ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਦਾ ਭਰਵਾਂ ਸਵਾਗਤ ਕੀਤਾ। ਫੋਕਲ ਪੁਆਇੰਟ ਇੰਡਸਟਰੀਲਿਸਟ ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਤੋਂ, ਲੁਧਿਆਣੇ ਤੋਂ ਵੀ ਇੰਡਸਟਰੀਲਿਸਟ ਪਹੁੰਚੇ ਹੋਏ ਸੀ। ਉਹਨਾਂ ਦਾ ਇੱਥੇ ਗੋਲਡਨ ਗ੍ਰੀਨ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ PB 26 news ਤੇ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਵਿਨੋਦ ਵਸ਼ਿਸ਼ਟ ਅਤੇ ਹੋਰ ਵੀ ਆਗੂ ਇੱਥੇ ਮੌਜੂਦ ਸਨ ਗੋਲਡਨ ਗ੍ਰੀਨ ਕਲੱਬ ਖੰਨਾ ਵਿਖੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਮੀਟਿੰਗ ਦੇ ਵਿੱਚ, ਇਸ ਆਨਰਿੰਗ ਸੈਰਾਮਨੀ ਦੇ ਵਿੱਚ, ਜੋ ਕਿ All India Steel Reroller Association ਆਈਸਰਾ ਵੱਲੋਂ, Focal point Industrial Association Khanna ਵੱਲੋਂ, ਕੈਟਲ ਫੀਡ ਐਸੋਸੀਏਸ਼ਨ ਵੱਲੋਂ, ਫਲੋਰ ਮਿਲ ਐਸੋਸੀਏਸ਼ਨ ਵੱਲੋਂ ਤੇ ਮੇਰੇ ਆਪਣੇ ਹਲਕੇ ਖੰਨੇ ਦੇ ਜਿਹੜੇ ਵੱਖ-ਵੱਖ ਹੋਰ ਵੀ ਜਿਹੜੀਆਂ ਐਸੋਸੀਏਸ਼ਨਸ ਨੇ, ਜਿਹੜੀ ਇਹਦੇ ਨਾਲ ਐਸੋਸੀਏਟਡ ਨੇ, ਲੁਧਿਆਣਾ ਤੋਂ ਐਸੋਸੀਏਸ਼ਨਸ ਆਈਆਂ ਨੇ, ਮੰਡੀ ਗੋਬਿੰਦਗੜ੍ਹ ਤੋਂ ਐਸੋਸੀਏਸ਼ਨਸ ਆਈਆਂ ਨੇ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਆਪਣਾ ਜ਼ਿੰਦਗੀ ਦਾ ਜਿਹੜਾ ਇਹਦਾ ਸਿਆਸੀ ਸਫ਼ਰ ਹੈ, 5 ਮਿੰਟ ਮੈਂ ਇਹਦੇ ਤੇ ਵੀ ਜ਼ਰੂਰ ਤੁਹਾਨੂੰ ਦੱਸੂਗਾ ਵੀ ਕਿੱਦਾਂ ਤੋਂ ਕੀ ਕੀ, ਕਿਵੇਂ ਕਿਵੇਂ ਹੋਣਾ ਹੋਇਆ ਤੇ ਹੋਇਆ, ਜ਼ਿੰਦਗੀ ਕਿਵੇਂ ਬੀਤੀ। ਪਰ ਇਸ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਮੈਂ ਤਿੰਨ ਚਾਰ ਅਹਿਮ ਸ਼ਖਸੀਅਤਾਂ ਦਾ ਉਰੇ ਨਾਮ ਲੈਣਾ ਜ਼ਰੂਰੀ ਸਮਝਦਾ ਹਾਂ, ਇਸ ਮੁਕਾਮ ਤੱਕ ਜਿਨ੍ਹਾਂ ਨੇ ਮੈਨੂੰ ਪਹੁੰਚਾਇਆ ਔਰ ਕੋਈ ਸਬੱਬ ਇਹੋ ਜਿਹੇ ਬਣਦੇ ਗਏ, ਕਾਰਨ ਇਹੋ ਜਿਹੇ ਬਣਦੇ ਰਹੇ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਮੈਨੂੰ ਮਾਣ ਹੈ ਦੱਸਦੇ ਹੋਏ ਕਿ ਲੋਕਾਂ ਨੂੰ ਅੱਜ ਸਮਝ ਆ ਜਾਵੇ, 10 ਸਾਲ ਬਾਅਦ ਸਮਝ ਆ ਜਾਵੇ, ਆਊਗਾ ਜ਼ਰੂਰ, ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਇੱਕ ਰਤਨ ਦੀ ਤਰ੍ਹਾਂ ਨੇ। ਦੂਸਰਾ, ਮੈਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਕਦੇ ਪਿੱਠ ਨਹੀਂ ਲੱਗਣ ਦਿੱਤੀ। ਅਸੀਂ ਛੋਟਾ ਜਿਹਾ ਵੀ ਕੰਮ ਲੈ ਕੇ ਜਾਂਦੇ ਸੀ ਤਾਂ ਸਾਨੂੰ ਭਰਾਵਾਂ ਵਾਂਗ ਬੁੱਕਲ 'ਚ ਲੈ ਕੇ ਕੰਮ ਕਰਾ ਦਿੰਦੇ ਸੀ। ਵੱਡਾ ਕੰਮ ਲੈ ਕੇ ਜਾਂਦੇ ਸੀ ਤਾਂ ਉਸੇ ਸਮੇਂ ਅਫਸਰਾਂ ਨੂੰ ਸੱਦ ਕੇ ਕਹਿੰਦੇ ਸੀ, ਮੇਰਾ MLA ਆਇਆ, ਇਹਦੀ ਗੱਲ ਸੁਣੋ, ਮਸਲਾ ਹੱਲ ਕਰਕੇ ਦਿਓ। ਜਦ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਲੀਡਰ ਤੁਹਾਡੀ ਪਿੱਠ ਤੇ ਚਟਾਨ ਵਾਂਗ ਖੜ੍ਹਾ ਹੈ, ਤੁਹਾਡੇ ਅੱਧੇ ਬੋਲ ਤੇ ਤੁਹਾਡੀ ਸੁਣਵਾਈ ਹੁੰਦੀ ਹੈ, ਫਿਰ ਬਿਊਰੋਕ੍ਰੇਸੀ 'ਚ ਵੀ ਮੈਸੇਜ ਜਾਂਦਾ ਹੈ, ਕੰਮ ਹੁੰਦੇ ਨੇ, ਉਹ ਵੀ ਸੁਣਵਾਈ ਕਰਦੇ ਨੇ। ਤੀਸਰਾ ਧੰਨਵਾਦ ਮੈਂ ਕਰੂੰਗਾ ਮੇਰੇ ਪਰਿਵਾਰ ਦਾ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ, ਰਾਜਨੀਤੀ ਕੋਈ ਸੌਖੀ ਖੇਡ ਨਹੀਂ ਹੈ। ਇਹ ਇਨਸਾਨ ਦਾ ਬਹੁਤ ਵੱਡੇ ਜ਼ਿੰਦਗੀ ਦਾ ਇੱਕ ਹਿੱਸਾ ਸਮਾਂ ਲੈ ਜਾਂਦੀ ਹੈ। ਸੋ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੋਵੇ, ਤੁਹਾਨੂੰ ਪਤਾ ਹੋਵੇ ਮੈਨੂੰ ਪਿੱਛੇ ਦੀ ਕੋਈ ਚਿੰਤਾ ਨਹੀਂ, ਅਸੀਂ ਮਹੀਨਾ ਮਹੀਨਾ ਵੀ ਘਰ ਨਹੀਂ ਵੜਦੇ, 15-15 ਦਿਨ ਸਾਡੇ ਆਮ ਹੀ ਕਿਤੇ ਬਾਹਰ ਅਲੱਗ-ਅਲੱਗ ਸਟੇਟਾਂ 'ਚ ਨਿਕਲ ਜਾਂਦੇ ਨੇ। ਜਦੋਂ ਪਤਾ ਹੋਵੇ ਕਿ ਪਿੱਛੋਂ ਬੱਚਿਆਂ ਨੂੰ ਸੰਭਾਲਣ ਲਈ ਮਾਂ-ਬਾਪ ਦੀ ਛਤਰ ਛਾਇਆ, ਭਰਾ ਦੀ ਛਤਰ ਛਾਇਆ, ਪਤਨੀ ਜਿਹੜੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਸਾਥ ਨਿਭਾ ਰਹੀ ਹੈ, ਪਿੱਛੋਂ ਸਾਰੇ ਸਿਸਟਮ ਨੂੰ ਦੇਖਣਾ, ਸਾਂਭ ਸੰਭਾਲ ਕਰਨੀ, ਪਰਿਵਾਰ ਵੱਲੋਂ ਵੀ ਠੰਡੀ ਹਵਾ ਆਉਣੀ ਚਾਹੀਦੀ ਹੈ ਤਾਂ ਕੋਈ ਇਨਸਾਨ ਅੱਗੇ ਵਧ ਸਕਦਾ। ਚੌਥਾ ਫਿਰ ਆ ਜਾਂਦੇ ਨੇ ਜ਼ਿੰਦਗੀ 'ਚ ਮਿਲੇ ਗੁਰੂ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਅਰਦਾਸ ਦੇ ਵਿੱਚ ਇੱਕ ਲਫ਼ਜ਼ ਸ਼ਾਮਲ ਕਰਦੇ ਹਾਂ ਕਿ ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਆਹੀ ਜੇ ਜ਼ਿੰਦਗੀ 'ਚ ਮਿਲੇ ਕਿ ਜਿਨ੍ਹਾਂ ਨੂੰ ਮਿਲਦੇ ਆ ਜਾਂ ਤਾਂ ਰੱਬ ਦਾ ਨਾਮ ਚੇਤੇ ਆਉਂਦਾ ਸੀ, ਜਾਂ ਜਿਹੜੇ ਹਰ ਸਮੇਂ ਕੁਛ ਇਸ ਦੇਸ਼ ਲਈ ਕਰਨਾ ਚਾਹੁੰਦੇ ਸੀ। ਮਾੜੇ ਟੱਕਰੇ ਬਹੁਤ, ਬੈਠਣ ਦਾ ਵੀ ਮਾੜਿਆਂ ਨਾਲ ਮੌਕਾ ਮਿਲਿਆ, ਪਰ ਉਹ ਨਿਭੇ ਨਹੀਂ ਸਕੇ। ਉਹ ਬਹੁਤ ਛੇਤੀ ਆਟੋਮੈਟਿਕਲੀ ਸਾਡੇ ਔਰਾ ਤੋਂ ਪਰੇ ਹੁੰਦੇ ਗਏ ਤੇ ਚੰਗੇ ਆਟੋਮੈਟਿਕਲੀ ਜੁੜਦੇ ਰਹੇ। ਤਾਂ ਜਿਹੜੇ ਜਿਹੜੇ ਗੁਰੂ ਜਿਹੜੇ ਜਿਹੜੇ ਮੁਕਾਮ ਤੇ ਮਿਲਦੇ ਗਏ, ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਫਿਰ ਇਹਦੇ 'ਚ ਇੱਕ ਸਭ ਤੋਂ ਵੱਡੀ ਚੀਜ਼ ਹੈ ਕਿ ਪੇਸ਼ੈਂਸ। ਜਦੋਂ ਤੁਸੀਂ ਪੇਸ਼ੈਂਸ ਰੱਖਦੇ ਹੋ, ਕਿਸੇ ਚੀਜ਼ ਨੂੰ ਲੈ ਕੇ ਠਰਮਾ ਰੱਖਦੇ ਹੋ, ਤਾਂ ਪਰਮਾਤਮਾ ਉਹ ਸੱਚੇ ਪਾਤਸ਼ਾਹ ਬਹੁਤ ਵੱਡੀ ਚੀਜ਼ ਆ, ਉਹ ਵੀ ਦੇਖਦਾ ਹੈ। ਸੋ ਬਸ ਆਹੀ ਜਿਹੀਆਂ ਰਲਵੀਆਂ ਮਿਲਵੀਆਂ ਜਿਹੀਆਂ ਚੀਜ਼ਾਂ ਜ਼ਿੰਦਗੀ 'ਚ ਰਹੀਆਂ। ਰਾਜਨੀਤੀ 'ਚ ਆਉਣ ਦਾ ਸਬੱਬ ਇਸ ਤਰ੍ਹਾਂ ਦਾ ਬਣਿਆ ਕਿ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਬਤੌਰ ਅਹੁਦੇਦਾਰ ਦੇ ਤੌਰ ਤੇ ਮੈਂ ਰਿਹਾ, ਪਰੰਤੂ ਜਦੋਂ ਸੰਨ 2012 ਦੇ ਵਿੱਚ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਚੱਲਿਆ, ਉਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਇੱਕ ਕਿਤਾਬ ਆਈ ਸੀ ਸਵਰਾਜ। ਸਵਰਾਜ ਕਿਤਾਬ ਪੜ੍ਹਨ ਦਾ ਮੌਕਾ ਮਿਲਿਆ। ਉਹ ਕਿਤਾਬ ਮੈਂ 100 ਕਿਤਾਬਾਂ ਮੈਂ ਮੁੱਲ ਲੈ ਕੇ ਵੰਡੀਆਂ ਹੋਣਗੀਆਂ ਵੀ ਕਿਤਾਬ ਜ਼ਰੂਰ ਪੜ੍ਹਿਓ। ਉਸ ਕਿਤਾਬ ਦੇ ਵਿੱਚ ਬਹੁਤ ਕੁਝ ਸੀ ਭਾਰਤ ਦੀ ਰਾਜਨੀਤੀ ਨੂੰ ਲੈ ਕੇ। ਸੋ ਪਾਰਟੀ ਜੁਆਇਨ ਕੀਤੀ ਸਨ 2014 ਦੇ ਵਿੱਚ, ਜਦੋਂ ਐਮਪੀ ਦੇ ਫਸਟ ਟਾਈਮ ਇਲੈਕਸ਼ਨ ਆਏ। 12 ਚ ਅਸੀਂ ਇਸ ਸੋਚ ਨਾਲ ਜੁੜੇ, 14 ਚ ਪਾਰਟੀ ਜੁਆਇਨ ਕੀਤੀ, ਮਿਹਨਤ ਕੀਤੀ, ਜਿੱਥੇ ਜਿੱਥੇ ਸਾਡੀ ਡਿਊਟੀ ਲੱਗਦੀ ਰਹੀ, ਅਸੀਂ ਆਪਣੇ ਜੋ ਸਾਡੇ ਤੋਂ ਸਰਦਾ ਸੀ ਤਨੋਂ ਮਨੋਂ ਧਨੋਂ ਅਸੀਂ ਵਪਾਰ ਦੇ ਨਾਲ ਸਮਾਂ ਕੱਢਦੇ ਹੋਏ ਆਪਣਾ ਪਾਰਟੀ ਪ੍ਰਤੀ ਜੋ ਇੱਕ ਸਮਰਪਣ ਸੀ ਉਹ ਦਿਖਾਇਆ। ਅਸੀਂ ਕਦੇ ਇਹ ਨਹੀਂ ਸੋਚਿਆ ਵੀ ਇਹ ਮੇਰੇ ਲਾਇਕ ਕੰਮ ਨਹੀਂ, ਇਹ ਵੱਡਾ ਹੈ ਜਾਂ ਛੋਟਾ ਹੈ। ਮੈਂ ਬਤੌਰ ਇੱਕ ਇੰਡਸਟਰੀਲਿਸਟ ਸੀ, ਪਰ ਸ਼ਾਮ ਨੂੰ ਮੈਂ ਸ਼ਰਮ ਨਹੀਂ ਮਹਿਸੂਸ ਕੀਤੀ। ਮੈਂ ਸ਼ਾਮ ਨੂੰ ਆਪਣੇ ਬੰਦਿਆਂ ਨੂੰ ਟਰੈਕਟਰ ਤੇ ਟਰਾਲੀ ਦੇ ਵਿੱਚ ਬਿਠਾਉਣਾ, ਟਰੈਕਟਰ ਮੈਂ ਖੁਦ ਚਲਾਉਂਦੇ ਹੋਣਾ, ਬਹੁਤਿਆਂ ਨੇ ਦੇਖਿਆ ਵੀ ਹੋਊਗਾ, ਤੇ ਮੈਂ ਪਿੰਡਾਂ 'ਚ ਨੂੰ ਨਿਕਲ ਜਾਣਾ, ਜਿੱਥੇ ਉਹਦੇ 'ਚ ਇੱਕ ਪੌੜੀ ਪਈ ਹੁੰਦੀ ਸੀਗੀ ਅਲਮੂਨੀਅਮ ਦੀ, ਤੇ ਜਿੱਥੇ ਮੈਨੂੰ ਲੱਗਣਾ ਵੀ ਇਹ ਜਗ੍ਹਾ ਬਹੁਤ ਵਧੀਆ ਹੈ, ਉਰੇ ਬੈਨਰ ਲਾਇਆ ਜਾ ਸਕਦਾ ਵੀ, ਆਪੇ ਪੌੜੀ ਲਾਣੀ, ਬੈਨਰ ਚੱਕਣਾ ਤੇ ਗਿੱਟੀਆਂ ਮਾਰ ਕੇ ਆਪੇ ਬੈਨਰ ਲਾ ਦੇਣਾ। ਤੇ ਜਿੱਥੇ ਪਤਾ ਲੱਗਣਾ ਵੀ ਇਸ ਜਗ੍ਹਾ ਦੇ ਉੱਤੇ 5, 7, 10 ਬਜ਼ੁਰਗ ਬੈਠੇ ਨੇ, ਕੋਈ ਤਾਸ਼ ਖੇਡਦੇ ਨੇ, ਕੋਈ ਵੈਸੇ ਬੈਠੇ ਨੇ, ਉੱਥੇ ਰੋਕਣਾ, ਉਤਰ ਕੇ ਬਜ਼ੁਰਗਾਂ ਦੇ ਨਾਲ ਚੌਂਕੜੀ ਮਾਰ ਕੇ ਬਹਿ ਜਾਣੀ, ਉਹਨਾਂ ਨੂੰ ਪੁੱਛਣਾ, ਬਜ਼ੁਰਗੋ ਜਿਹੜੀਆਂ ਪਹਿਲੀਆਂ ਸਰਕਾਰਾਂ ਚੱਲਦੀਆਂ ਤੁਸੀਂ ਇਹਨਾਂ ਤੋਂ ਖੁਸ਼ ਹੋ, ਕੀ ਕਮੀ ਹੈ, ਕਿੱਥੇ ਕਮੀ ਹੈ, ਸਾਰਾ ਪੁੱਛਣਾ ਉਹਨਾਂ ਤੋਂ। ਫਿਰ ਏਦਾਂ ਹੀ ਤਾਲੁਕਾਤ ਬਣਦਾ ਗਿਆ ਤੇ ਲੋਕ ਜੁੜਦੇ ਗਏ। ਅਸੀਂ ਮਿਹਨਤ ਆਪਣੀ ਨਿਰੰਤਰ ਜਾਰੀ ਰੱਖੀ। ਫਿਰ ਇੱਕ ਸਮਾਂ ਆਇਆ ਕਿ ਕੋਵਿਡ ਤੋਂ ਪਹਿਲਾਂ, ਜਿਵੇਂ ਦੱਸਿਆ ਇਹਨਾਂ ਨੇ ਮੈਨੂੰ, ਮੈਂ ਆਪਣੀ ਇਸ ਪੋਲੀਟੀਕਲ ਲਾਈਫ ਦੇ ਵਿੱਚ 3 ਧਰਨੇ ਮੈਨੂੰ ਲਾਣੇ ਪਏ। 21 ਦਿਨ ਦਾ ਇੱਕ ਧਰਨਾ ਮੈਨੂੰ ਲਾਣਾ ਪਿਆ, ਦਿਨ ਰਾਤ ਦਾ, ਮੈਂ ਘਰ ਹੀ ਨਹੀਂ ਗਿਆ, 21 ਦਿਨ ਸੜਕ ਤੇ ਹੀ ਪਿਆ ਰਿਹਾ ਮੈਂ, ਤੇ 11 ਦਿਨ ਦਾ ਇੱਕ ਧਰਨਾ ਲਾਣਾ ਪਿਆ। ਐਦਾਂ ਜਾਣੀ ਕਿ ਸੰਘਰਸ਼ ਕਰੀ ਗਏ, ਪਿੱਛੇ ਨਹੀਂ ਹਟੇ ਅਸੀਂ। ਉਸ ਸਮੇਂ ਦੀ ਸਰਕਾਰਾਂ ਨੇ ਸਾਡੇ ਤੇ FIR ਵੀ ਕਰਾਈਆਂ, ਅੱਜ ਵੀ, ਅਜੇ ਤੱਕ FIR ਅੱਜ ਵੀ ਸਾਡੇ ਤੇ ਪੁਰਾਣੀ ਸਰਕਾਰ ਦੀ ਖੜੀ ਹੈ। ਸਾਡੇ ਨਾਲ ਜੋ ਜੋ ਬੀਤੀ ਗਿਆ ਅਸੀਂ ਉਹਨੂੰ ਸ਼ੁਕਰ ਕਹਿ ਕੇ ਮੰਨੀ ਗਏ ਤੇ ਆਪਣੇ ਜੋ ਕਰਮ ਸੀ ਉਹਨੂੰ ਅਸੀਂ ਕਰੀ ਗਏ।
ਸੋ 2022 ਦਾ ਸਮਾਂ ਆਇਆ, ਪਾਰਟੀ ਨੇ ਐਡਾ ਮਾਣ ਬਖਸ਼ਿਆ ਕਿ ਟਿਕਟ ਦਿੱਤੀ, ਪਰ ਮੈਨੂੰ ਇਹ ਗੱਲ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ, ਮੈਨੂੰ ਫਖਰ ਮਹਿਸੂਸ ਹੋ ਰਿਹਾ ਕਿ ਕਿਸੇ ਹੋਰ ਪਾਰਟੀ 'ਚ ਐਮਐਲਏ ਦੀ ਟਿਕਟ ਲੈਣੀ ਹੋਵੇ, ਸ਼ਾਇਦ ਅਟੈਚੀ ਇੱਕ ਨੋਟਾਂ ਦਾ ਲੱਗ ਜਾਂਦਾ ਹੋਵੇ ਬੜੇ ਆਰਾਮ। ਜਿਸ ਦਿਨ ਮੈਨੂੰ ਪਾਰਟੀ ਨੇ ਟਿਕਟ ਦਿੱਤੀ, ਕੰਪੀਟੀਸ਼ਨ ਹੁੰਦਾ ਹਰੇਕ ਚੀਜ਼ 'ਚ, ਸਾਡਾ ਵੀ ਕੰਪੀਟੀਸ਼ਨ ਸੀ, ਤਾਂ ਉਸ ਸਮੇਂ ਦੇ ਕੰਪੀਟੀਸ਼ਨ 'ਚ ਜਿਹੜੇ ਬੰਦੇ ਸੀ ਉਹਨਾਂ ਨੇ ਪਾਰਟੀ ਨੂੰ ਆਫਰਸ ਵੀ ਦਿੱਤੀਆਂ ਵੀ ਐਦਾਂ ਕਰਕੇ ਅਸੀਂ ਇੰਨੇ ਫੰਡ ਦੇਣ ਨੂੰ ਤਿਆਰ ਹੈ। ਪਰ ਮੈਂ ਫੇਰ ਕਹਿ ਰਿਹਾ, ਇਹ ਬਹੁਤ ਵੱਡੀ ਗੱਲ ਹੈ। ਦੇਖੋ, ਮੈਨੂੰ ਪਤਾ ਅੱਜ ਉਰੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਮੈਂ ਸਾਰਿਆਂ ਦੀ ਇੱਜ਼ਤ ਕਰਦਾ ਤਹਿ ਦਿਲ ਦੀ ਗਹਿਰਾਈ ਤੋਂ, ਪਰ ਮੈਂ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਿਆਸੀ ਸਫ਼ਰ ਦੱਸ ਰਿਹਾ ਨਾ, ਸੋ ਇਸ ਕਰਕੇ ਉਹ ਤਾਂ ਇੱਕ ਪਾਰਟ ਹੈ। ਮੈਂ ਫੇਰ ਮਾਣ ਮਹਿਸੂਸ ਕਰਦਾ ਕਿ ਮੇਰੀ ਪਾਰਟੀ ਆਮ ਆਦਮੀ ਪਾਰਟੀ, ਜਿਹਨੇ ਮੈਨੂੰ ਐਡਾ ਮਾਣ ਬਖਸ਼ਿਆ, ਇੱਕ ਐਸੀ ਪਾਰਟੀ ਸੀ ਜਿਹਨੇ ਐਡੀ ਵੱਡੀ ਟਿਕਟ ਦੇਣ ਲਈ ਮੇਰੇ ਤੋਂ ਕਦੇ ਚਾਹ ਦਾ ਕੱਪ ਵੀ ਨਹੀਂ ਪੀਤਾ, Free of cost, without any, ਸਿਰਫ ਮਿਹਨਤ ਦੇ ਸਿਰ ਓਨਲੀ ਟਿਕਟ ਦਿੱਤੀ, ਟਿਕਟ ਲੜੀ, ਪੂਰੇ ਖੰਨੇ ਨੇ ਸਾਥ ਦਿੱਤਾ। ਔਰ ਖੰਨੇ ਨੇ ਸਾਥ ਵੀ ਇਸ ਲੈਵਲ ਤੇ ਦਿੱਤਾ ਕਿ ਅਪਾਰਟ ਫਰੋਮ ਸਾਰੀਆਂ ਪੋਲੀਟੀਕਲ ਮਤਭੇਦ ਇੱਕ ਰੱਖ ਕੇ ਮੈਨੂੰ ਉਹ ਵੀ ਪਰਿਵਾਰਾਂ ਨੇ ਵੋਟ ਪਾਈ ਜਿਹੜੇ ਪਰਿਵਾਰ ਇਸ ਪਾਰਟੀ ਨਾਲ ਸੰਬੰਧ ਵੀ ਨਹੀਂ ਸੀ ਰੱਖਦੇ, ਉਹਨਾਂ ਨੇ ਵੀ ਮੈਨੂੰ ਵੋਟ ਪਾਈ। ਔਰ ਉਹ ਵੀ ਚਾਹੁੰਦੇ ਸੀ ਕਿ ਕੁਝ ਬਦਲਾਅ ਹੋਵੇ, ਚਾਹੇ ਉਹ ਵੱਖ-ਵੱਖ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ 'ਚ ਬੈਠੇ ਸੀ, ਪਰ ਉਹ ਚਾਹੁੰਦੇ ਸੀ, ਉਹ ਵੀ ਦਿਲ ਤੋਂ ਚਾਹੁੰਦੇ ਸੀ ਕੋਈ ਬਦਲਾਅ ਹੋਵੇ। ਕਈ ਵਾਰ ਮਜਬੂਰੀਆਂ ਹੁੰਦੀਆਂ, ਬਦਲਾਅ ਹੋਇਆ। ਸੋ ਜਿਸ ਵਕਤ ਖੰਨੇ ਦੀ ਨੁਮਾਇੰਦਗੀ ਮੈਨੂੰ ਮਿਲੀ, ਉਸ ਸਮੇਂ ਮੈਨੂੰ ਅੱਜ ਵੀ ਯਾਦ ਹੈ ਕਿ ਬੜੀ ਲੰਬੀ, ਚਲੋ ਸਮਾਂ ਨਹੀਂ ਇਜਾਜ਼ਤ ਦਿੰਦਾ, ਕਿ ਖੰਨੇ ਦੇ ਜੋ ਹਾਲਾਤ ਸੀ ਦੇਖਣ ਵਾਲੇ, ਹਰ ਚੌਂਕ ਦੇ ਵਿੱਚ ਕੰਧਾਂ ਕਰਾ ਕੇ ਕੂੜੇ ਦੇ ਵੱਡੇ ਵੱਡੇ ਢੇਰ ਡੰਪ ਬਣਾਏ ਹੋਏ ਸੀ। ਇਸ ਚੌਂਕਾਂ ਦੇ ਵਿੱਚ ਖੰਨੇ ਦੀ ਅਮਲੋਹ ਰੋਡ ਦੇ ਉੱਤੇ ਸੂਰ ਹੀ ਸੂਰ ਫਿਰਦੇ ਹੁੰਦੇ ਸੀ। ਚੌਂਕਾਂ ਦੇ ਵਿੱਚ ਆਮ ਤੌਰ ਤੇ ਬੇਸਹਾਰਾ ਗਊਆਂ ਕਈਆਂ ਦੀ 10-10, 20-20 ਦੀ ਤਾਦਾਦ 'ਚ ਬੈਠੀਆਂ ਹੋਣੀਆਂ। ਖੰਨੇ ਦੀ ਜਿਹੜੀ ਇੱਕ ਕ੍ਰਿਮੇਸ਼ਨ ਗਰਾਊਂਡ ਮੜੀਆਂ ਕਹਿੰਦੇ ਜਿਹਨੂੰ, ਉਹਦੇ ਸਾਹਮਣੇ ਬਹੁਤ ਵੱਡੇ ਕੂੜੇ ਦੇ ਡੰਪ ਢੇਰ, ਮਤਲਬ ਬੜਾ ਬੁਰਾ ਹਾਲ ਸੀ।
ਟ੍ਰੈਫਿਕ ਦੀ ਐਡੀ ਵੱਡੀ ਸਮੱਸਿਆ ਸੀ, ਟ੍ਰੈਫਿਕ ਅਨਮੈਨਡ ਸੀ, ਰੋਜ਼ ਚੌਂਕਾਂ 'ਚ ਐਕਸੀਡੈਂਟ ਹੁੰਦੇ ਸੀ। ਸੋ ਅਸੀਂ ਕੋਸ਼ਿਸ਼ ਕੀਤੀ ਕਿ ਜਿੰਨੇ ਹੀਲੇ ਵਸੀਲੇ ਸਾਡੇ ਕੋਲ ਸੀ ਵਰਤਦੇ ਹੋਏ, ਫਿਰ ਰੋਡ ਡਸਟ ਦਾ ਐਡਾ ਵੱਡਾ ਮੁੱਦਾ ਸੀ, ਲੋਕ ਇਸ ਗੱਲ ਨੂੰ ਸਮਝਦੇ ਨਹੀਂ ਸੀ ਵੀ ਰੋਡ ਡਸਟ ਕੀ ਹੈ। ਇਹ ਤਾਂ ਇੰਡਸਟਰੀਲਿਸਟ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਕਿ ਰੋਡ ਡਸਟ ਪੋਲਿਊਸ਼ਨ ਦੇ ਵਿੱਚ ਕਿੱਡਾ ਵੱਡਾ ਅਹਿਮ ਰੋਲ ਅਦਾ ਕਰਦੀ ਹੈ। ਅੱਜ ਜੇਕਰ ਸਾਡੇ ਏਰੀਏ ਦੇ ਵਿੱਚ ਜੇ ਨਿਗਾਹ ਮਾਰੋ ਤਾਂ 65% ਜੇ ਪੋਲਿਊਸ਼ਨ ਹੈ ਤਾਂ ਰੋਡ ਡਸਟ ਦਾ ਪੋਲਿਊਸ਼ਨ ਹੈ, ਜਿਹੜੀ ਹੈਵੀ ਵਹੀਕਲ, ਹੈਵੀ ਟ੍ਰੈਫਿਕ ਲੰਘਦੀ ਹੈ। ਉਹਨੂੰ ਸਮਝਦੇ ਹੋਏ ਖੰਨੇ 'ਚ ਐਂਟੀ ਸਮੋਗ ਮਸ਼ੀਨਾਂ ਲਿਆਉਣੀਆਂ, ਖੰਨੇ ਦੇ ਬੱਸ ਸਟੈਂਡ 'ਚ ਐਂਟੀ ਸਮੋਗ ਟਾਵਰ ਲਾਉਣਾ, ਉਰੇ ਸਵੀਪਿੰਗ ਵਾਲੀਆਂ ਮਸ਼ੀਨਾਂ ਲਿਆਉਣੀਆਂ, ਪੋਰਟੇਬਲ ਮਸ਼ੀਨਾਂ ਲਿਆਉਣੀਆਂ। ਹਜੇ ਬੜੀ ਰਾਜਨੀਤੀ ਕੋਈ ਐ ਨਹੀਂ ਹੁੰਦਾ ਕਿ ਤੁਸੀਂ ਅੱਜ ਤਾਕਤ 'ਚ ਆ ਗਏ ਤੇ ਅੱਜ ਸੁਧਾਰ ਹੋ ਜਾਊਗਾ। ਇੱਕ ਚੇਨ ਪ੍ਰੋਸੈਸ ਹੁੰਦਾ। ਤੁਹਾਨੂੰ ਹਰ ਪੈਰ ਪੈਰ ਤੇ ਅੜਿੱਕੇ, ਜਦੋਂ ਜਦੋਂ ਤੁਸੀਂ ਇਸ ਰਾਹ ਤੋਂ ਤੁਰਦੇ ਹੋ, ਤੁਹਾਨੂੰ ਪਤਾ ਲੱਗਦਾ ਤੁਹਾਨੂੰ ਅੜਿੱਕੇ ਕਿੰਨੇ। ਜਿਵੇਂ ਹੁਣ ਅੱਜ ਹਲੇ ਮਿਊਨਿਸਪਲ ਕਮੇਟੀ ਸਾਨੂੰ ਬਹੁਤ ਕਿਸਮ ਦੇ ਅੜਿੱਕੇ ਨੇ, ਹਰ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਇਹ ਬੜਾ ਇੱਕ ਮਿਕਸ ਐਂਡ ਮੈਚ the combination ਹੁੰਦਾ। ਪਰ ਅਸੀਂ ਆਪਣੀ ਜੋ ਸਾਡੀ ਸੋਚ ਸੀ ਆਪਣੀ, ਉਹ ਬੜਾ ਵਿਜ਼ਨ ਕਲੀਅਰ ਰੱਖਿਆ ਸੀ ਵੀ ਯਾਰ ਅਸੀਂ ਆਪਣਾ ਸੁਧਾਰ ਕਰਨਾ। ਇੰਡਸਟਰੀ ਦੇ ਨਾਲ ਰਿਲੇਟਡ ਸੀ, ਇੰਡਸਟਰੀ ਨਾਲ ਮੈਨੂੰ ਇੰਡਸਟਰੀ ਦੀ ਮੈਂ ਇੱਕ ਇੱਕ ਨਬਜ਼ ਨੂੰ ਜਾਣਦਾ ਸੀਗਾ ਵੀ ਇੰਡਸਟਰੀਲਿਸਟ ਨੂੰ ਕਿਹੜੀਆਂ ਪ੍ਰੋਬਲਮਸ, ਕਿਹੜੀਆਂ ਦਿੱਕਤਾਂ ਤੋਂ ਲੰਘ ਕੇ ਜਾਣਾ ਪੈਂਦਾ, ਫੇਸ ਕਰਨਾ ਪੈਂਦਾ। ਸੋ ਚਾਹੇ ਖੰਨੇ ਦੀ ਇੰਡਸਟਰੀ, ਚਾਹੇ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਸੀ, ਬਤੌਰ ਜਿੰਨੀ ਕੁ ਮੇਰੇ ਕੋਲ ਉਸ ਸਮੇਂ ਵਿਧਾਇਕ ਹੋਣ ਦੇ ਨਾਤੇ ਪਾਵਰ ਸੀ, ਮੈਂ ਉਹਦਾ ਵੀ ਇਸਤੇਮਾਲ ਕਰਦੇ ਹੋਏ ਮੈਂ ਫੇਰ ਤਾਰੀਫ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ। ਉਹਨਾਂ ਨੇ ਜਦੋਂ ਮੈਂ ਫੋਨ ਮਾਰਦਾ, ਕਿਉਂਕਿ ਮੈਂ ਦੇਖਿਆ ਪਹਿਲੀਆਂ ਸਰਕਾਰਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਮਿਲਦੇ ਨਹੀਂ ਸੀ, ਕੈਬਨਿਟ ਮਿਨਿਸਟਰਾਂ ਨੂੰ ਨਹੀਂ ਸੀ ਮਿਲਦੇ, ਵਿਧਾਇਕਾਂ ਨੂੰ ਮਿਲਣਾ ਤਾਂ ਬਹੁਤ ਦੂਰ ਦੀ ਗੱਲ, ਸੁੱਚੇ ਮੂੰਹੇ ਮੁੜ ਜਾਂਦੇ ਸੀ ਉੱਥੋਂ ਜਾ ਕੇ ਸਾਰੀ ਸਾਰੀ ਦਿਹਾੜੀ ਬੈਠ ਕੇ, ਤੇ ਆਮ ਬੰਦਾ ਤਾਂ ਫਿਰ ਕਿੱਥੋਂ ਮਿਲ ਜੂਗਾ। ਇਹਦੇ 'ਚ ਇੱਕ ਬਹੁਤ ਵਧੀਆ ਚੀਜ਼ ਮੈਂ ਇਹ ਦੇਖੀ, ਜਿਹੜੀ ਜਦੋਂ ਗੌਰਮੈਂਟ ਚੇਂਜ ਹੋਈ, ਇਸ ਗੌਰਮੈਂਟ ਦਾ ਇੱਕ ਸਭ ਤੋਂ ਗੁੱਡ ਪਹਿਲੂ ਮੈਂ ਇਹ ਦੇਖਿਆ, ਜਿਹੜੀ ਐਕਸੈਸਿਬਿਲਟੀ ਸੀ ਲੀਡਰਾਂ ਤੱਕ, ਉਹ ਬੜੀ ਈਜ਼ ਆਫ ਐਕਸੈਸਿਬਿਲਟੀ ਹੋ ਗਈ ਹਰ ਬੰਦੇ ਦੀ। ਮੈਨੂੰ ਐ ਲੋਕ ਮਿਲਣ ਆ ਜਾਂਦੇ ਆ ਜਿਵੇਂ ਮੇਰੇ ਹਲਕੇ ਦੇ, ਜਾਂ ਐਦਾਂ ਮੇਰੇ ਕੋਲ ਘਰੇ ਆ ਜਾਂਦੇ ਸੀ ਜਿਵੇਂ ਆਪਾਂ ਕਿਸੇ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ, ਆਪਣੇ ਦੋਸਤ ਨੂੰ ਮਿਲਣ ਚਲੇ ਜਾਂਦੇ ਹਾਂ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਸੀ ਵੀ ਯਾਰ ਇਹਨਾਂ ਵਿੱਚੋਂ ਹੀ ਤਾਂ ਮੈਂ ਉੱਠ ਕੇ ਗਿਆ, ਤੇ ਜੇ ਅੱਜ ਇਹਨਾਂ ਦੇ ਨਾਲ ਕੰਮ ਮੈਂ ਕੀਤੇ ਨਾ ਜਾਂ ਅੱਜ ਇਹਨਾਂ ਨੂੰ ਮੈਂ ਐਡਰੈਸ ਨਾ ਕੀਤਾ ਤਾਂ ਫਾਇਦਾ ਕੀ। ਉਹਨੇ ਇੱਕ ਸਧਾਰਨਤਾ ਨਾਲ ਜਾਣੀ ਕਿ ਅਸੀਂ ਵਿਚਰਦੇ ਰਹੇ। ਸੋ ਅੱਜ ਵੀ ਠੀਕ ਹੈ, ਮੈਂ ਫੇਰ ਕਹਿ ਰਿਹਾ, ਐਡੇ ਵੱਡੇ ਪੋਰਟਫੋਲੀਓਜ਼ ਪਾਰਟੀ ਹਾਈ ਕਮਾਂਡ ਨੇ, ਪਾਰਟੀ ਨੇ ਭਰੋਸਾ ਕਰਦੇ ਹੋਏ ਐਡੇ ਇੰਪੋਰਟੈਂਟ ਪੋਰਟਫੋਲੀਓਜ਼ ਮੈਨੂੰ ਦਿੱਤੇ, ਭਰੋਸਾ ਕਰਦੇ ਹੋਏ। ਔਰ ਜਿਸ ਦਿਨ ਪੋਰਟਫੋਲੀਓਜ਼ ਦਿੱਤੇ, ਇੱਕੋ ਹੀ ਸ਼ਰਤ ਰੱਖੀ ਸੀ ਉਹਨਾਂ ਨੇ ਕਿ ਦੇਖ, ਤੇਰੀ ਸ਼ਖਸੀਅਤ ਬੇਦਾਗ ਹੈ, ਤੂੰ 2.5 ਸਾਲਾਂ 'ਚ ਕੋਈ ਦਾਗ ਨਹੀਂ ਲੱਗਣ ਦਿੱਤਾ, ਤਾਂ ਅੱਗੇ ਵੀ ਨਾ ਲੱਗਣ ਦੇਈਂ, ਸਾਡੀ ਇੱਕੋ ਹੀ ਸ਼ਰਤ ਹੈ। ਮੈਂ ਕਿਹਾ ਜੀ ਨਹੀਂ ਲੱਗਣ ਦਿੰਦੇ, ਭਰੋਸਾ ਰੱਖਿਓ, ਜਿਵੇਂ ਪਹਿਲਾਂ ਸੇਵਾ ਕੀਤੀ ਹੈ ਅਸੀਂ ਤਾਂ ਸਮਾਜ ਦੀ ਹੁਣ ਵੀ ਸੇਵਾ ਕਰਨੀ ਹੈ, ਸੇਵਾ ਹੀ ਹੈ। ਸੋ ਮੇਰੇ ਕੋਲ ਬਤੌਰ ਜਦੋਂ ਮੈਂ ਕੈਬਨਿਟ ਦੀ ਸਹੁੰ ਚੱਕੀ ਤੇ ਯਕੀਨ ਜਾਣਿਓ, ਮੈਨੂੰ ਤਾਂ ਇਹ ਵੀ ਤੱਕ ਨਹੀਂ ਸੀ ਪਤਾ ਮੈਨੂੰ ਇਹ ਇੰਪੋਰਟੈਂਟ ਪੋਰਟਫੋਲੀਓਜ਼ ਮਿਲਦੇ ਨੇ। ਮੈਂ ਹਰਿਆਣੇ ਦੇ ਵਿੱਚ ਕੰਪੇਨ ਕਰਦਾ ਫਿਰ ਰਿਹਾ ਸੀ, ਮੈਂ ਭਿਵਾਨੀ ਸੀਗਾ। ਮੈਨੂੰ ਮੁੱਖ ਮੰਤਰੀ ਸਾਹਿਬ ਦੀ ਕਾਲ ਆਈ, ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਕਿੱਥੇ ਹੋ? ਮੈਂ ਕਿਹਾ ਜੀ ਮੈਂ ਭਿਵਾਨੀ ਹਾਂ। ਕਹਿੰਦੇ ਵਾਪਸ ਆ ਜਾਓ ਚੰਡੀਗੜ੍ਹ। ਮੈਂ ਹਾਲੇ ਥੋੜ੍ਹਾ ਜਿਹਾ ਜਾਣੀ ਕਿ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਸਰ ਐਵਰੀਥਿੰਗ is fine, ਠੀਕ ਠਾਕ? ਕਹਿੰਦੇ ਹਾਂ ਠੀਕ ਹੈ, ਬਸ ਤੁਸੀਂ ਵਾਪਸ ਆ ਜਾਓ। ਮੈਂ ਕਿਹਾ ਸਰ ਫਿਰ ਕੰਪੇਨ? ਕਹਿੰਦੇ ਵਿੱਚ ਛੱਡ ਕੇ ਆ ਜਾਓ, ਕੋਈ ਅਰਜੈਂਟ ਕੰਮ ਹੈ, ਤੁਹਾਨੂੰ ਆਇਆਂ ਤੋਂ ਦੱਸ ਦਿਓ। ਤੇ ਮੈਂ ਤਾਂ ਉਸ ਤੋਂ ਨੈਕਸਟ ਡੇ ਜਦੋਂ ਦੋਸਤਾਂ ਦੋਸਤਾਂ ਨੇ ਮੈਨੂੰ ਫੋਨ ਆਣੇ ਸ਼ੁਰੂ, ਮੈਂ ਕਿਹਾ ਵੀ ਕੀ ਕਾਰਨ? ਕਹਿੰਦੇ ਯਾਰ ਨਿਊਜ਼ ਤੇ ਨਾਮ ਆ ਰਹੇ। ਤਾਂ ਨੈਕਸਟ ਡੇ ਮੈਨੂੰ ਤਾਂ ਸਵੇਰੇ ਮੁੱਖ ਮੰਤਰੀ ਸਾਹਿਬ ਨੇ ਇਹ ਇੱਕ ਸਰਪ੍ਰਾਈਜ਼ ਦਿੱਤਾ ਕਿ ਕਹਿੰਦੇ ਵੀ ਅੱਜ ਸ਼ਾਮ ਨੂੰ 5 ਵਜੇ ਤੁਸੀਂ ਕੈਬਨਿਟ ਦੀ ਸਹੁੰ ਚੱਕਣੀ। ਆਈ ਵਾਸ ਸੋ ਸਰਪ੍ਰਾਈਜ਼। ਮੈਂ ਕਿਹਾ ਜੀ ਕਮਾਲ ਕਰਤੀ ਹੈ। ਕਹਿੰਦੇ ਹਾਂ ਵੀ ਚਲੋ, ਇੱਕ ਉਹਨਾਂ ਨੇ ਇੱਕ ਜਿਹਨੂੰ ਕਹਿੰਦੇ ਖੁਸ਼ੀਨਾਮੇ ਜਾਣੀ ਕਿ ਸਰਪ੍ਰਾਈਜ਼ ਦਿੱਤਾ। ਸੋ ਜਦੋਂ ਮੈਂ ਸਹੁੰ ਚੱਕ ਕੇ ਬਾਹਰ ਆਇਆ ਤਾਂ ਮੈਨੂੰ ਇੱਕ ਜਦੋਂ ਲਿਸਟ ਫੜਾਈ, ਉਹਦੇ 'ਚ ਪੋਰਟਫੋਲੀਓਜ਼ ਲਿਖੇ ਹੋਏ, ਉਹ ਮੈਂ ਬੜੇ ਹੈਰਾਨ ਹੋਇਆ ਮੈਂ ਵੀ ਉਹਨਾਂ ਨੇ ਇੰਨਾ ਭਰੋਸਾ ਮੇਰੇ ਤੇ ਕੀਤਾ, ਜਿਹਦੇ ਵਿੱਚ ਪੰਚਾਇਤੀ ਰਾਜ ਸਭ ਤੋਂ ਅਹਿਮ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਹੁੰਦਾ, ਜਿਹਦੇ ਤੇ ਸਾਰੇ ਪੰਚਾਇਤੀ ਰਾਜ ਇੱਕ ਪੈਰਲਲ ਗਵਰਨਮੈਂਟ ਹੈ, ਇੱਕ ਬਹੁਤ ਵੱਡਾ ਸਭ ਤੋਂ heavy department, rural development and panchayat, tourism and culture affairs, industry and commerce, investment promotion ਜਿਹਦੇ 'ਚ ਇਨਵੈਸਟ ਪੰਜਾਬ ਆ ਜਾਂਦਾ, ਹੌਸਪਿਟੈਲਿਟੀ ਪੰਜਾਬ ਤੇ ਲੇਬਰ ਡਿਪਾਰਟਮੈਂਟ ਆਫ ਪੰਜਾਬ। ਇਹ ਅਹਿਮ 6 ਪੋਰਟਫੋਲੀਓਜ਼ ਦਿੱਤੇ। ਤੇ ਮੈਂ ਉਹਨਾਂ ਨੂੰ ਇੱਕੋ ਪ੍ਰੋਮਿਸ ਕੀਤੀ, ਮੈਂ ਕਿਹਾ ਇਹ 6 ਦੇ 6 ਪੋਰਟਫੋਲੀਓਜ਼ ਜਿਹੜੇ ਹੋਣਗੇ ਤੁਹਾਡੇ, ਬੜੀ ਇਮਾਨਦਾਰੀ ਨਾਲ, ਬੜੀ ਨਿਸ਼ਠਾ ਨਾਲ ਔਰ ਬੜੇ ਸਿਸਟਮੈਟਿਕ ਮੈਨਰ ਨਾਲ ਤੁਹਾਨੂੰ ਚਲਾ ਕੇ ਦਿਖਾਊਂਗਾ, ਬਸ ਤੁਸੀਂ ਹੱਥ ਰੱਖਿਓ। ਸੋ ਕੱਲ੍ਹ ਵੀ ਮੇਰੇ ਕੋਲ ਜਦੋਂ ਹਲੇ ਮੈਂ ਕੱਲ੍ਹ ਚੰਡੀਗੜ੍ਹ ਸੀਗਾ ਤੇ ਕੱਲ੍ਹ ਮੈਂ ਦੇਖਿਆ ਕਿ ਮੇਰੇ ਕੋਲ ਖੰਨੇ ਦੇ ਬੰਦੇ ਉੱਥੇ ਵੀ ਬਹੁਤ ਪਹੁੰਚੇ, ਲੁਧਿਆਣੇ ਤੋਂ ਆਏ ਤੇ ਕੁਛ ਬੰਦਿਆਂ ਦੀ ਦਿੱਕਤ ਸੀਗੀ, ਚੰਡੀਗੜ੍ਹ ਤੋਂ ਵੀ ਆਏ ਅਲੱਗ-ਅਲੱਗ।
ਤੇ ਮੈਨੂੰ ਉਹਨਾਂ ਜਦੋਂ ਮੈਨੂੰ ਮਿਲੇ, ਉਹ ਬੜੇ ਇਸ ਗੱਲ ਤੋਂ ਬੜੇ ਹੈਰਾਨੀ ਦੀ ਗੱਲ ਹੋ ਗਈ, ਖੁਸ਼ ਬੜੇ ਹੋਏ। ਕਹਿੰਦੇ ਜੀ ਅਸੀਂ ਇੱਕ ਇੰਡਸਟਰੀ ਮਿਨਿਸਟਰ ਨੂੰ, ਇੰਡਸਟਰੀ ਐਂਡ ਕਮਰਸ ਮਿਨਿਸਟਰ ਨੂੰ ਮਿਲਣ ਆਏ ਹਾਂ ਤੇ ਤੁਸੀਂ ਸਾਨੂੰ ਐ ਮਿਲੇ ਹੋ ਵੀ ਜਿਵੇਂ ਅਸੀਂ ਆਮ ਇੱਕ ਸਧਾਰਨ ਬੰਦੇ ਨੂੰ ਮਿਲਦੇ ਹਾਂ। ਤੁਹਾਡੇ ਕਿਸੇ ਸਾਨੂੰ ਦਰਬਾਨ ਨੇ ਨਹੀਂ ਰੋਕਿਆ, ਤੁਹਾਡੀ ਸਿਕਿਉਰਿਟੀ ਨੇ ਨਹੀਂ ਸਾਨੂੰ ਰੋਕਿਆ, ਤੁਹਾਡੇ ਤੱਕ ਅਸੀਂ ਕਿਸੇ ਦੀ ਸਿਫਾਰਿਸ਼ ਨਹੀਂ ਲਾਈ, ਕੋਈ ਅਸੀਂ ਤੁਹਾਨੂੰ ਫੋਨ ਕਰਾ ਕੇ ਨਹੀਂ ਆਏ, ਅਸੀਂ ਐਂ ਆ ਗਏ ਤੇ ਤੁਸੀਂ ਫਿਰ ਸਾਨੂੰ ਐਂ ਸੌਖੇ ਜਿਹੇ ਤਰੀਕੇ ਨਾਲ ਮਿਲ ਲਏ, ਡੀਲ ਕਰ ਲਿਆ। ਉਹ ਕਹਿੰਦੇ ਸਾਨੂੰ ਤਾਂ ਇੰਡਸਟਰੀ ਚਲਾਉਂਦੇ ਹੋਏ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ, ਪੁਸ਼ਤਾਂ ਹੋ ਗਈਆਂ, ਅਸੀਂ ਤਾਂ ਅੱਗੇ ਐਮਐਲਏ ਨੂੰ ਨਹੀਂ ਮਿਲ ਸਕਦੇ, ਇੱਕ ਇੰਡਸਟਰੀ ਮਿਨਿਸਟਰ ਨੂੰ ਮਿਲਣਾ ਤਾਂ ਬਹੁਤ ਦੂਰ ਦੀ ਗੱਲ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਇੱਕ ਬੜੀ ਸੇਵਾ ਦਾ ਹੀ ਕੰਮ ਹੈ, ਜੇ ਤੁਸੀਂ ਇਹਨੂੰ ਐਜ਼ ਏ ਮਿਨਿਸਟਰੀ ਦੇ ਤੌਰ ਤੇ ਸਮਝੋਗੇ ਨਾ, ਫਿਰ ਸ਼ਾਇਦ ਤੁਸੀਂ ਸੇਵਾ ਨਹੀਂ ਕਰ ਸਕਦੇ। ਇਹ ਸੇਵਾ ਅਰਥੀ ਕੰਮ ਹੈ। ਸੋ ਜੇ ਸੇਵਾ ਕਰਨੀ ਹੈ ਤਾਂ ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਰੱਖ ਕੇ ਤੁਹਾਨੂੰ ਉਸੇ ਤਰੀਕੇ ਨਾਲ ਟਰੀਟ ਕਰਨਾ ਪਊ ਵੀ ਇਹ ਇਹਨੂੰ ਪ੍ਰੋਬਲਮ ਹੈ, ਇਹਦੀ ਪ੍ਰੋਬਲਮ ਨੂੰ ਮੈਂ ਹੱਲ ਕੱਢਣਾ, ਬਸ ਉਨੀ ਤੱਕ ਹੋਣਾ ਜਿਹੜੇ ਵੀ ਇਹ ਪ੍ਰੋਬਲਮ ਹੈ, ਇਸ ਪ੍ਰੋਬਲਮ ਦਾ ਅਸੀਂ, ਕਿਉਂਕਿ ਪ੍ਰੋਬਲਮ ਦਾ ਹੱਲ ਕੱਢਣਾ ਸਾਡੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਇਓਰਟੀ ਹੈ। ਸੋ ਤੁਸੀਂ ਬੁਲਾਇਆ ਅੱਜ ਮੈਨੂੰ, ਇੰਨਾ ਆਨਰ ਦਿੱਤਾ। ਅੱਜ ਮੇਰੇ ਸ਼ਹਿਰ ਦੇ ਲੁਧਿਆਣਾ ਤੋਂ, ਮੰਡੀ ਗੋਬਿੰਦਗੜ੍ਹ ਤੋਂ ਸਾਰੇ ਤੁਸੀਂ ਇੰਡਸਟਰੀਲਿਸਟ ਆਏ ਹੋ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਸੀਂ ਜੋ ਮੈਨੂੰ ਆਨਰ, ਰਿਸਪੈਕਟ, ਇੰਨਾ ਪਿਆਰ ਦਿੱਤਾ, ਮੈਂ ਸਦਾ ਇਸ ਗੱਲ ਦਾ ਧੰਨਵਾਦੀ ਹਾਂ, ਰਿਣੀ ਹਾਂ ਤੁਹਾਡੇ ਇਸ ਪਿਆਰ ਦਾ। ਰਲ ਮਿਲ ਕੇ ਕੰਮ ਕਰਾਂਗੇ, ਇੰਡਸਟਰੀ ਨੂੰ ਸੁਧਾਰਾਂਗੇ। ਇੰਡਸਟਰੀ ਦੀਆਂ ਦਿੱਕਤਾਂ ਕਾਫੀ ਹੱਦ ਤੱਕ ਤਾਂ ਮੈਨੂੰ ਆਲਰੇਡੀ ਪਤਾ ਨੇ, ਪਰ ਵੱਖ-ਵੱਖ ਇੰਡਸਟਰੀ ਦੀਆਂ ਕਈ ਵਾਰ ਅਲੱਗ-ਅਲੱਗ ਦਿੱਕਤਾਂ ਹੁੰਦੀਆਂ ਨੇ। ਉਹਦੇ ਲਈ ਅਸੀਂ ਜਾਣੀ ਕਿ ਤੁਹਾਡੇ ਜਿਹੜੇ ਚੈਂਬਰ ਆਫ ਕਮਰਸ ਬਣੇ ਹੋਏ ਨੇ, ਜਿਵੇਂ CII ਬਣਿਆ ਹੋਇਆ ਹੈ, ਕਿਵੇਂ ਜਿਹੜਾ ਤੁਹਾਡੇ ਅਲੱਗ-ਅਲੱਗ ਬਣੇ ਹੋਏ ਨੇ, ਜਿਵੇਂ ਸੀਸੂ ਤੁਸੀਂ ਕਹਿੰਦੇ ਹੋ ਬਣਿਆ ਹੋਇਆ, ਐਵੇਂ ਜਿਹੜੇ ਜਿਹੜੇ ਅਲੱਗ-ਅਲੱਗ ਐਸੋਸੀਏਸ਼ਨਸ ਬਣੀਆਂ, ਅਸੀਂ ਐਸੋਸੀਏਸ਼ਨਸ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਦੇ ਵਿੱਚ ਬੁਲਾ ਕੇ ਇਹਨਾਂ ਤੋਂ ਸਾਰੇ ਜਿਹੜੇ ਇਹਨਾਂ ਦੇ ਗ੍ਰੀਵਾਂਸਿਸ ਨੇ ਉਹ ਲਵਾਂਗੇ, ਇਹਨਾਂ ਦੀਆਂ ਮੰਗਾਂ ਲਵਾਂਗੇ ਤੇ ਫਿਰ ਅਸੀਂ ਦੇਖਾਂਗੇ ਵੀ ਜੇ ਤਾਂ ਕੋਈ ਪਾਲਿਸੀ ਮੈਟਰ ਦੀ ਗੱਲ ਹੋਈ, ਕੋਈ ਪਾਲਿਸੀ 'ਚ ਚੇਂਜ ਕਰਕੇ ਸਿਸਟਮ ਬਦਲ ਸਕਦੇ ਹੋ ਤਾਂ ਪਾਲਿਸੀ ਮੈਟਰ ਅਸੀਂ ਵੈਸੇ ਤਾਂ ਮੈਂ ਕੱਲ੍ਹ ਬਹੁਤ ਵੱਡੀ ਇੱਕ ਇੰਡਸਟਰੀ ਡਿਪਾਰਟਮੈਂਟ ਦੀ ਮੀਟਿੰਗ ਲਿੱਤੀ ਹੈ, ਉਹਦੇ ਵਿੱਚ ਬਹੁਤ ਇੰਪੋਰਟੈਂਟ ਜਾਣੀ ਕਿ ਅਸੀਂ ਕੁਝ ਅਹਿਮ ਫੈਸਲੇ ਲਿੱਤੇ ਨੇ ਔਰ ਬੜਾ ਟਾਈਮ ਫਰੇਮ ਅਸੀਂ ਉਹਦੇ 'ਚ ਬਾਉਂਡ ਕਰਤਾ, ਅਸੀਂ ਉਹਦੇ 'ਚ ਟਾਈਮ ਫਿਕਸ ਕਰਤਾ ਕਿ ਵਿਦਇਨ 1 ਮੰਥ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਤਾਂ ਪਾਲਿਸੀ ਅਮੈਂਡਮੈਂਟਸ ਨੇ ਉਹਦੀ ਵੀ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਵੀ ਪਾਲਿਸੀ ਅਮੈਂਡਮੈਂਟਸ ਕਿੱਥੇ ਨੇ। ਅਸੀਂ ਫਿਰ ਮੁੱਖ ਮੰਤਰੀ ਸਾਹਿਬ ਅੱਗੇ ਉਹ ਫਾਈਲ ਪ੍ਰੋਸੀਡ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਪਾਲਿਸੀ 'ਚ ਅਮੈਂਡਮੈਂਟ ਕਰਾਂਗੇ ਪੰਜਾਬ ਦੀ ਇੰਡਸਟਰੀ ਦੀ ਪਾਲਿਸੀ 'ਚ। ਕੁਝ ਆਹੀ ਜਿਹੀਆਂ ਮੰਗਾਂ ਨੇ ਜਿਹੜੀਆਂ ਸਿਰਫ ਕੈਬਨਿਟ 'ਚ ਲਿਜਾ ਕੇ ਕੈਬਨਿਟ 'ਚ ਅਮੈਂਡ ਕਰਨ ਵਾਲੀਆਂ ਨੇ। ਸੋ ਅਸੀਂ ਉਹਦੀ ਲਿਸਟ ਅਲੱਗ, ਮੈਂ ਦਿਸ਼ਾ ਨਿਰਦੇਸ਼ ਜਾਰੀ ਕਰਤੇ ਆਫੀਸਰ ਨੂੰ ਕਿ ਤੁਸੀਂ ਇਹਦੀ ਅਲੱਗ-ਅਲੱਗ ਲਿਸਟ ਬਣਾਓ ਤੇ ਇਸ ਦੇ ਵਿੱਚ ਸਾਡਾ PDC ਹੈ ਜਿਹੜਾ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ, ਜਿਵੇਂ ਨੀਤੀ ਆਯੋਗ ਹੁੰਦਾ, ਐਵੇਂ ਪੰਜਾਬ ਦਾ ਜਿਹਨੂੰ ਆਪਾਂ ਕਹੀਏ ਤਾਂ ਨੀਤੀ ਆਯੋਗ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ। ਅਸੀਂ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵੀ ਮੈਂਬਰਸ ਨੂੰ ਇਹਦੇ ਨਾਲ ਇੰਟੈਕਲ ਕੀਤਾ। ਉਹ ਵੀ ਬਹੁਤ ਮਤਲਬ ਕਿ ਵਧੀਆ, ਯਾਨੀ ਕਿ ਇੱਕ ਕਾਰਪੋਰੇਸ਼ਨ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ 2023 ਚ ਤਿਆਰ ਕੀਤਾ ਸੀ ਆਪਾਂ। ਉਹਨਾਂ ਕੋਲ ਇਨਪੁਟਸ ਬਹੁਤ ਨੇ ਇੰਡਸਟਰੀ ਨੂੰ ਲੈ ਕੇ ਵੀ ਕਿਹੜੀ ਕਿਹੜੀ ਇੰਡਸਟਰੀ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਰਪੇਸ਼ ਆ ਰਹੀਆਂ। ਸੋ ਕੱਲ੍ਹ ਉਹ ਵੀ ਮੀਟਿੰਗ ਦੇ ਵਿੱਚ ਮੇਰੇ ਨਾਲ ਹਾਜ਼ਰ ਸੀ ਉਹਨਾਂ ਦੇ ਮੈਂਬਰ ਸਾਹਿਬਾਨ। ਸੋ ਅਸੀਂ ਹਰ ਤਰ੍ਹਾਂ ਦੀ ਇੰਡਸਟਰੀ ਦੀ ਦਿੱਕਤ ਨੂੰ ਦੂਰ ਕਰਨ ਦੇ ਲਈ ਵਚਨਬੱਧ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਟੋਟਲੀ ਇੰਡਸਟਰੀ ਦੀਆਂ ਦਿੱਕਤਾਂ ਨੂੰ 100% ਰਿਜ਼ੋਲਵ ਕਰੂਗੀ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਮੇਰਾ ਤੁਹਾਡੇ ਨਾਲ ਇਹ ਮੈਂ ਤੁਹਾਨੂੰ ਇਹ ਪੂਰਨ ਭਰੋਸਾ ਦਵਾਉਂਦਾ। ਔਰ ਦੂਸਰੀ ਗੱਲ ਇਹ, ਹਾਂ, ਇਹ ਹੋ ਸਕਦਾ ਕੁਝ ਪ੍ਰੋਬਲਮਸ ਆਈ ਜਾਂਦੀਆਂ ਜਿਹੜੀਆਂ ਇੰਸਟੈਂਟ ਹੱਲ ਹੁੰਦੀਆਂ, ਕੁਝ ਹੁੰਦੀਆਂ ਜਿਹੜੀਆਂ ਟਾਈਮ ਮੈਨਰ ਦੇ ਵਿੱਚ 3 ਮਹੀਨੇ ਜਾਂ 6 ਮਹੀਨੇ ਚੱਲ ਹੁੰਦੀਆਂ, ਕੁਝ ਹੁੰਦੀਆਂ ਜਿਹੜੀਆਂ ਸਾਲ ਵੀ ਲੱਗ ਜਾਂਦਾ। ਸੋ ਜਿਹੀ ਜਿਹੀ ਵੀ ਦਿੱਕਤ ਹੋਊਗੀ, ਜਿਸ ਜਿਸ ਸਮੇਂ ਦੀ ਦਿੱਕਤ ਹੋਊ, ਜੇ ਇੰਸਟੈਂਟ ਵਾਲੀ ਉਹ ਇੰਸਟੈਂਟ ਹੱਲ ਕਰਾਂਗੇ, ਜੇ 2, 4, 3 ਮਹੀਨੇ, 6 ਮਹੀਨੇ ਵਾਲੀ ਉਹ ਉਹਦੇ 'ਚ ਹੱਲ ਕਰਾਂਗੇ, ਜੇ ਕੋਈ ਸਾਲ ਚ ਹੱਲ ਹੋਣ ਵਾਲੀ ਉਹ ਵੀ ਕਰਾਂਗੇ। ਪਰ ਹਾਂ, ਇੰਨੀ ਗੱਲ ਜ਼ਰੂਰ ਪਤਾ ਹੈ ਕਿ ਜਿੰਨੀਆਂ ਵੀ 90%, ਕੋਈ 10% ਨੂੰ ਮੈਂ ਕਹਿ ਨਹੀਂ ਸਕਦਾ, ਪਰ 90% ਦਿੱਕਤਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਕੁਝ ਹੀ ਮਹੀਨਿਆਂ 'ਚ ਤੁਹਾਡੀਆਂ ਹੱਲ ਕਰ ਦਿਆਂਗੇ ਇੰਡਸਟਰੀ ਦੇ ਨਾਲ ਮਿਲ ਕੇ। ਸੋ ਇੱਕ ਵਾਰ ਤੋਂ ਫੇਰ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਕਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਇੰਨਾ ਸੋਹਣਾ ਮਤਲਬ ਇੱਕ ਪਲੇਟਫਾਰਮ ਬਣਾਇਆ ਜਿਹਦੇ ਉੱਤੇ ਇਕੱਠੇ ਹੋਏ ਆਪਾਂ, ਤੁਸੀਂ ਆਨਰ ਕੀਤਾ, ਰਿਸਪੈਕਟ ਕੀਤਾ। ਮੈਂ ਫੇਰ ਇੱਕ ਵਾਰ ਕਹਿਣਾ, ਜਿਹੜੀ ਵੀ ਕੋਈ ਤੁਹਾਡੀ ਦਿੱਕਤ ਹੋਈ, ਵਿਦਇਨ ਨੈਕਸਟ ਵੀਕ ਤੋਂ ਤੁਸੀਂ ਆਪਣੀ ਆਪਣੀ ਐਸੋਸੀਏਸ਼ਨ ਲੈਵਲ ਤੇ 1 ਮਿੰਟ ਤੋਂ ਪਹਿਲਾਂ ਮੇਰੇ ਤੱਕ ਉੱਥੇ ਆਓ, ਚੰਡੀਗੜ੍ਹ ਆਓ। Doors are open for you. ਤੁਹਾਡੇ ਲਈ ਉਹਨੇ ਕਾਹਦੇ ਲਈ ਨੇ? ਤੁਹਾਡੇ ਲਈ ਦਰਵਾਜ਼ੇ ਸਦਾ ਖੁੱਲ੍ਹੇ ਨੇ, ਹਰ ਸਮੇਂ ਖੁੱਲ੍ਹੇ ਨੇ। ਤੁਸੀਂ ਆਓਗੇ, ਚਰਚਾ ਕਰੋਗੇ, ਮੈਂ ਲਿਖੂੰਗਾ ਤੁਹਾਡੇ ਤੋਂ ਤੁਹਾਡੇ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ, ਸਮਰੀ ਬਰੀਫ ਚ ਪੁਆਇੰਟ ਵਾਈਜ਼ ਬਣਾ ਕੇ ਲਿਆਓਗੇ, ਸ਼ਾਇਦ ਮੈਨੂੰ ਵੀ ਸਮਝਣ 'ਚ ਸੌਖਾ ਹੋਊਗਾ ਵੀ ਇਸ ਦਿੱਕਤਾਂ ਨੇ। ਜਿਵੇਂ ਅਸੀਂ ਪਹਿਲਾਂ ਵੀ ਅਸੀਂ ਕਈ ਵਾਰ ਜਦੋਂ ਮੁੱਖ ਮੰਤਰੀ ਸਾਹਿਬ ਕੋਲ ਪ੍ਰੈਜੈਂਟੇਸ਼ਨ ਲੈ ਕੇ ਗਏ ਆ, ਅਸੀਂ ਇੱਕੋ ਗੱਲ ਕਹੀ ਸੀ, ਅੰਕਲ ਬੈਠੇ ਨੇ ਵਿਨੋਦ ਵਸ਼ਿਸ਼ਟੀ, ਅਸੀਂ ਬੁਲੇਟਸ ਪੁਆਇੰਟ ਬਣਾ ਕੇ ਲੈ ਕੇ ਜਾਂਦੇ ਸੀ ਵੀ ਆਹ ਸਾਡੇ 10 ਪੁਆਇੰਟ ਨੇ ਜੀ, ਤਾਂ ਜੋ ਉਹਨੂੰ ਕੋਈ ਪੜ੍ਹ ਵੀ ਸਕੇ, ਉਹਦੇ ਤੇ ਹੱਲ ਵੀ ਕਰ ਸਕੇ। ਸੋ ਕੋਸ਼ਿਸ਼ ਕਰਾਂਗੇ ਵੀ ਜਿਵੇਂ ਸਰਲਤਾ ਦੇ ਨਾਲ ਵੀ ਉਹਦੇ ਪੁਆਇੰਟਸ ਬਣਾਈਏ ਇੰਡਸਟਰੀ ਦੇ ਵੀ ਆਹ ਦਿੱਕਤ ਹੈ ਔਰ ਉਹਦਾ ਹੱਲ ਫਿਰ ਆਪਾਂ ਸਾਰਾ ਡਿਸਕਸ ਕਰਕੇ ਆਪਣੇ ਆਫੀਸਰ ਸਾਹਿਬਾਨਾਂ ਨਾਲ ਇਹਦਾ ਹੱਲ ਕਰਾਂਗੇ। ਇੱਕ ਵਾਰ ਤੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੀ ਇਹ ਜਿਹੜੀ ਆਨਰਿੰਗ ਸੈਰਾਮਨੀ ਸੀ, ਇਹ All India Steel Reroller Association ਆਈਸਰਾ ਵੱਲੋਂ, Focal point Association Khanna ਵੱਲੋਂ, ਕੈਟਲ ਫੀਡ ਐਸੋਸੀਏਸ਼ਨ ਖੰਨਾ ਵੱਲੋਂ, ਫਲੋਰ ਮਿਲ ਐਸੋਸੀਏਸ਼ਨ ਖੰਨਾ ਵੱਲੋਂ, ਕੁਝ ਮੈਂਬਰ ਸਾਡੇ ਕੋਲ ਲੁਧਿਆਣੇ ਤੋਂ ਸੀਸੂ ਤੋਂ ਵੀ ਆਏ ਨੇ। ਸੋ ਇਹ ਸਾਰਿਆਂ ਦਾ ਇੱਕ ਸਾਂਝਾ ਉਪਰਾਲਾ ਸੀ ਅਤੇ ਬੜਾ ਇਹਨਾਂ ਨੇ ਮਾਣ ਸਤਿਕਾਰ ਇੱਜ਼ਤ ਬਖਸ਼ੀ ਹੈ ਔਰ ਇੰਡਸਟਰੀ ਦੇ ਨਾਲ ਸਾਰੇ ਅੱਜ ਇੰਡਸਟਰੀਲਿਸਟ ਇਕੱਠੇ ਹੋਏ ਸੀ। ਇੰਡਸਟਰੀ ਦੇ ਨਾਲ ਰਿਲੇਟਡ ਕੁਝ ਜਿਹੜੀਆਂ ਇੱਕ ਦੋ ਕੁ ਗੱਲਾਂ ਸੀ, ਉਹ ਵੀ ਡਿਸਕਸ ਹੋਈਆਂ ਔਰ ਪੂਰਨ ਭਰੋਸਾ ਮੈਂ ਇਹਨਾਂ ਨੂੰ ਦਵਾਇਆ ਇਸ ਗੱਲ ਦਾ ਕਿ ਬਤੌਰ ਇੰਡਸਟਰੀ ਐਂਡ ਕਾਮਰਸ ਮਿਨਿਸਟਰ ਪੰਜਾਬ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਜਿਹੜੀ ਇੰਡਸਟਰੀ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੋਊਗੀ, ਆਪਾਂ ਉਹਨੂੰ ਬੜੇ ਇਤਮਿਨਾਨ ਦੇ ਨਾਲ ਆ 15 ਤਰੀਕ ਤੋਂ ਬਾਅਦ ਚੋਂ ਜਿਹੜੀ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਚੋਂ ਆਪਾਂ ਇਤਮਿਨਾਨ ਦੇ ਨਾਲ ਬੈਠ ਕੇ ਇਹਦੇ 'ਤੇ ਸਾਰਾ ਵਰਕਆਊਟ ਕਰਾਂਗੇ ਤੇ ਸਾਰਾ ਵਰਕਆਊਟ ਕਰਕੇ ਇਹ ਪੁਲਿਸ ਜਿਹੜੇ ਕੋਈ ਵੀ ਮਤਲਬ ਇਹ ਮੈਟਰ ਹੋਣਗੇ, ਇਹਨੂੰ ਅਸੀਂ ਬਿਲਕੁਲ 100% ਰਿਜ਼ੋਲਵ ਕਰਦੇ ਹਾਂ। ਧੰਨਵਾਦ।
ਵੀ ਇਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ ਤੇ ਸਾਡੇ ਖੰਨੇ ਸ਼ਹਿਰ ਵਾਸਤੇ ਬਹੁਤ ਬੜੀ ਚੀਜ਼ ਹੈ। ਦੇਖੋ, ਕੰਮ ਤਾਂ ਪਹਿਲਾਂ ਵੀ ਕਰਦੇ ਰਹਿੰਦੇ ਸੀ, ਹੁਣ ਵੀ ਕਰਦੇ ਰਹਿਣਗੇ। ਇੰਡਸਟਰੀ ਡਿਮਾਂਡਾਂ ਤਾਂ ਖਤਮ ਵੀ ਨਹੀਂ ਹੁੰਦੀਆਂ ਹੁੰਦੀਆਂ। ਤੇ ਹੁਣ ਵੀ ਅਸੀਂ ਜਿਹੜਾ ਹੈਗਾ ਅੱਜ ਦਾ ਸਾਡਾ ਸਿਰਫ ਇਹੀ ਇੱਕ ਮਕਸਦ ਸੀਗਾ। ਬਾਕੀ ਤਾਂ ਜਦ ਮਰਜ਼ੀ ਇਹਨਾਂ ਨੂੰ ਜਾ ਕੇ ਮਿਲੋ, ਜਦ ਮਰਜ਼ੀ ਪ੍ਰੋਬਲਮਾਂ ਤੋਂ ਜੋ ਵੀ ਹੈਗੀਆਂ ਸਾਡੀਆਂ ਚੱਲਦੀਆਂ, ਉਹ ਅਸੀਂ ਮਿਲਾਂਗੇ ਵੀ ਨੈਕਸਟ ਵੀਕ, ਆਪਣੀਆਂ ਪ੍ਰੋਬਲਮਾਂ ਨੂੰ ਦੇਵਾਂਗੇ ਵੀ ਤੇ ਸਾਡੀ ਸੋਲਵ ਵੀ ਹੋਣਗੀਆਂ। ਇਸ ਕਰਕੇ ਅੱਜ ਦਾ ਦਿਨ ਤਾਂ ਸਿਰਫ ਇੱਕ ਖੁਸ਼ੀ, we have celebrating ਦਾ ਇਹਨਾਂ ਦੀ ਜਿਹੜੀ ਇਹਨਾਂ ਨੂੰ ਓਥ ਸੈਰੇਮਨੀ ਦਿੱਤੀ ਹੈ, ਉਹ ਸੈਲੀਬ੍ਰੇਟ ਕਰਾਂਗੇ।
ਤੁਸੀਂ ਵੇਖ ਰਹੇ ਹੋ PB 26 news channel ਤੇ ਮੈਂ ਹਾਂ ਸਰਬਜੀਤ ਸਿੰਘ। ਜਿਵੇਂ ਕਿ ਅੱਜ ਗੋਲਡਨ ਗ੍ਰੀਨ ਕਲੱਬ ਦੇ ਵਿੱਚ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਇੰਡਸਟਰੀਲਿਸਟਾਂ ਦੇ ਨਾਲ ਉਹਨਾਂ ਨੇ ਇੱਕ ਖਾਸ ਮੁਲਾਕਾਤ ਕੀਤੀ ਹੈ। ਸੋ ਅਸੀਂ ਵੀ ਇਨਵਾਈਟਡ ਸੀ, ਸੋ ਮੈਂ ਇੱਥੇ ਦੀ ਅਪਡੇਟ ਤੁਹਾਡੇ ਨਾਲ ਸਨਮੁਖ ਹਾਜ਼ਰ ਕਰਾਂਗਾ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਸ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ PB 26 news ਦੀ ਟੀਮ ਵੱਲੋਂ।